ਸ਼ਰਮਾ ਜੀ ਨੂੰ ਤੁਸੀਂ ਇਸ ਤਰ੍ਹਾਂ ਦੀ ਕਿਹੜੀ ਜੜੀ ਬੂਟੀ ਦਿੱਤੀ ਜੀ ਕਿ ਉਹ ਕਹਿੰਦੇ ਜੀ ਚਾਰ ਦਿਨ ਬਾਅਦ ਤੇ ਅੱਜ ਮੈਂ ਤੁਹਾਡੇ ਕੋਲ ਸਪੈਸ਼ਲ thanks ਕਰਨਾ ਹੈ?
ਦੇਖੋ, ਪੇਸ਼ੈਂਟ ਦੀ ਜਿਹੜੀ ਰਿਕਵਰੀ ਹੈ ਨਾ, ਉਹ ਡਿਪੈਂਡ ਕਰਦੀ ਹੁੰਦੀ ਹੈ ਉਹਦੀ will power ਤੇ। ਜਦੋਂ ਦਵਾਈ ਦਿੰਦੇ ਆ, ਉਹ ਦਵਾਈ ਇੱਕ ਦੀ ਜਗ੍ਹਾ ਸੌ ਗੁਣਾ ਕੰਮ ਕਰਦੀ ਹੈ। ਇੱਕ ਦਵਾਈ ਹੁੰਦੀ ਹੈ ਜਿਹੜੀ ਦਿਮਾਗ ਨੂੰ ਬਿਠਾ ਦੇ, ਆਯੁਰਵੈਦਿਕ ਦਵਾਈ ਹੁੰਦੀ ਹੈ ਜਿਹੜੀ ਦਿਮਾਗ ਨੂੰ ਤੇਜ਼ ਕਰਦੀ ਹੈ, ਖੋਲ ਦਿੰਦੀ ਹੈ।
ਖੋਲ ਦੇ।
ਇਹ ਤੁਸੀਂ ਘਰ ਬਣਾ ਸਕਦੇ ਹੋ। ਬ੍ਰਹਮੀ, ਸ਼ੰਖ ਪੁਸ਼ਪੀ, ਦਰਾਕਸ਼ਾ, ਜੋਤਿਸ਼ਮਤੀ, ਸਰਪਗੰਧਾ, ਸਾਰੀ ਆਈਟਮਾਂ ਨੂੰ ਰਾਤ ਨੂੰ ਪਾਣੀ 'ਚ ਭਿਗੋ ਕੇ ਰੱਖ ਦਿਓ, ਅੱਠ ਸੌ ਐਮ ਐਲ ਪਾਣੀ 'ਚ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਇਹਨੂੰ ਛਾਨ ਕੇ ਪੀ ਲਓ, ਤੁਹਾਨੂੰ ਅੱਸੀ ਪਰਸੈਂਟ ਆਰਾਮ ਆ ਜਾਏਗਾ।
ਇਹਦੇ
ਜਿਹੜੇ ਇਹਦੇ ਨਾਲ ਹੀ। ਜਿਹੜੇ ਲੋਕੀ ਬਹੁਤ ਜ਼ਿਆਦਾ ਸਟ੍ਰੈਸ 'ਚ ਚਲੇ ਗਏ ਆ ਜਾਂ ਉਹ ਇਹ ਚੀਜ਼ਾਂ ਨਹੀਂ ਬਣਾ ਸਕਦੇ, ਉਹ ਫਿਰ ਸਿੱਧਾ ਆਰਡਰ ਕਰ ਲੈਣ ਅਰਕ ਬ੍ਰੇਨੀਅਕ ਤੇ ਬ੍ਰਹਮੀ।
ਠੀਕ ਹੈ
ਇਮੀਡੀਏਟਲੀ ਕੰਮ ਕਰਦੀ ਹੈ, ਪਹਿਲੀ ਰਾਤ ਨੂੰ ਹੀ ਰਿਜ਼ਲਟ ਦੇ ਦੇਗੀ। ਤੁਸੀਂ ਇੰਦੀ ਗੋਲੀ ਖਾਧੀ, ਸਵੇਰੇ ਉੱਠ ਕੇ ਮਰੀਜ਼ ਕਹਿ ਦਿੰਦਾ ਵੀ ਮੈਨੂੰ ਤੇ ਆਰਾਮ ਹੈ ਜੀ, ਪਹਿਲੇ ਦਿਨ।